ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। ਜਾਪਾਨ ਤੋਂ ਬਾਅਦ ਦਕਸ਼ਿਣ ਕੋਰੀਆ ਦੀ ਯਾਤਰਾ ਤੇ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿਓਲ ਦੇ ਵਿੱਚ ਬਸੇ ਪ੍ਰਵਾਸੀ ਪੰਜਾਬੀਆਂ ਦੇ ਨਾਲ ਇੱਕ ਵਿਸ਼ੇਸ਼ ਸੰਵਾਦ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਰਾਜ ਦਾ ਰਾਜਦੂਤ ਬਣ ਕੇ ਕੋਰੀਅਨ ਕੰਪਨੀਆਂ ਨੂੰ ਪੰਜਾਬ ਦੇ ਵਿੱਚ ਨਿਵੇਸ਼ ਕਰਨ ਦੇ ਲਈ ਪ੍ਰੇਰਿਤ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਅੱਜ ਉਦਯੋਗਾਂ ਦੇ ਲਈ ਸਭ ਤੋਂ ਤੇਜ਼ੀ ਤੋਂ ਉੱਭਰਦੇ ਵਿਸ਼ਵਵਿਆਪੀ ਸਥਾਨਾਂ 'ਚ ਸ਼ਾਮਿਲ ਹੈ ਅਤੇ ਇਸ ਵਿਕਾਸ ਯਾਤਰਾ ਦੇ ਵਿੱਚ ਪ੍ਰਵਾਸੀ ਸਮੁਦਾਇ ਦੀ ਭੂਮਿਕਾ ਅਤਿਅੰਤ ਮਹੱਤਵਪੂਰਨ ਹੈਗੀ ਹੈ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਕਸ਼ਿਣ ਕੋਰੀਆ ਦੇ ਇਸ ਵਿਦੇਸ਼ ਦੌਰੇ ਦੇ ਦੌਰਾਨ ਦਾ ਉਹਨਾਂ ਦਾ ਇੱਕ ਵੀਡੀਓ ਜੋ ਹੈ ਉਹ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵਾਇਰਲ ਹੋ ਰਹੇ ਇਸ ਵੀਡੀਓ ਦੇ ਵਿੱਚ ਉਹ ਇੱਕ ਕੋਰੀਅਨ ਯੁਵਤੀ ਤੋਂ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਵੈਲ, ਨਾ ਸਿਰਫ ਮੁਲਾਕਾਤ ਬਲਕਿ ਇਸ ਵੀਡੀਓ ਦੇ ਵਿੱਚ ਉਹ ਕੋਰੀਅਨ ਕੁੜੀ ਜਿਹੜੀ ਹੈ ਉਹ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਪੰਜਾਬੀ ਬੋਲਦੇ ਹੋਏ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰਦੀ ਵੀ ਨਜ਼ਰ ਆਈ। ਦੱਸਦੇ ਕਿ ਇਸ ਵੀਡੀਓ ਦੇ ਵਿੱਚ ਉਹ Korean Punjaban ਮੁਸਕਰਾਉਂਦੇ ਹੋਏ ਕਹਿੰਦੀ ਹੈ ਕਿ ਉਸ ਨੂੰ CM ਮਾਨ ਤੋਂ ਮਿਲ ਕੇ ਬਹੁਤ ਵਧੀਆ ਲੱਗਿਆ। ਉਸ ਨੇ ਕਿਹਾ ਕਿ ਮੈਂ ਪਹਿਲੀ ਵਾਰ ਕਿਸੇ ਪੰਜਾਬੀ ਮੁੱਖ ਮੰਤਰੀ ਤੋਂ ਮਿਲ ਰਹੀ ਹਾਂ, ਜਿਸ ਤੋਂ ਕੇ ਬਾਅਦ CM Bhagwant Mann ਨੇ ਵੀ ਉਸ ਦੀ ਗੱਲਾਂ 'ਚ ਇੰਟਰਸਟ ਦਿਖਾਉਂਦੇ ਹੋਏ ਉਸ ਤੋਂ ਪੁੱਛਿਆ ਕਿ ਉਸ ਨੇ ਪੰਜਾਬੀ ਕਿੱਥੋਂ ਸਿੱਖੀ, ਜਿਸ ਦਾ ਕਿ ਜਵਾਬ ਦਿੰਦੇ ਹੋਏ ਯੁਵਤੀ ਦੱਸਦੀ ਹੈ ਕਿ ਉਸ ਨੇ ਪੰਜਾਬੀ ਆਪਣੇ ਸਹੁਰਿਆਂ ਤੋਂ ਸਿੱਖੀ ਹੈ, ਜੋ ਕਿ ਮੂਲ ਰੂਪ ਤੋਂ ਪੰਜਾਬ ਤੋਂ ਹੀ ਹੈਗੇ ਨੇ। ਵੈਲ, ਜਿਵੇਂ ਹੀ ਵੀਡੀਓ ਸਾਹਮਣੇ ਆਈ, ਇਸ ਨੂੰ ਲੋਕਾਂ ਨੇ ਖੂਬ ਪਸੰਦ ਕੀਤਾ, ਜਿਸ ਦੇ ਚਲਦੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਵਿਸ਼ੇ ਬਣ ਗਿਆ ਹੈ। ਕਈ ਯੂਜ਼ਰਸ ਇਸ ਮੁਲਾਕਾਤ ਨੂੰ ਪੰਜਾਬੀ ਭਾਸ਼ਾ ਦੇ ਵੈਸ਼ਵਿਕ ਪ੍ਰਭਾਵ ਦਾ ਉਦਾਹਰਣ ਦੱਸ ਰਹੇ ਹਨ ਅਤੇ ਕਾਫੀ ਜ਼ਿਆਦਾ ਗਰਵ ਵਿਅਕਤ ਕਰ ਰਹੇ ਹਨ। ਦੱਸ ਦਈਏ ਕਿ ਚੀਫ ਮਿਨਿਸਟਰ ਮਾਨ ਯਾਨੀ ਕਿ CM ਮਾਨ ਦੇ ਨਾਲ ਗੱਲਬਾਤ ਕਰ ਰਹੀ ਇਸ Korean Punjaban ਦਾ ਨਾਮ ਰਿੰਜੀ ਕਿਮ ਉਰਫ ਸਿਮਰਨ ਕੌਰ ਹੈਗਾ ਹੈ। ਸਿਮਰਨ ਕੌਰ ਨੇ ਦੱਸਿਆ ਕਿ ਉਹਨਾਂ ਦਾ ਵਿਆਹ 18 ਸਾਲ ਪਹਿਲਾਂ ਹੀ ਹੋ ਚੁੱਕਿਆ ਹੈ ਤੇ ਸਿਮਰਨ ਅਤੇ ਉਹਨਾਂ ਦੇ ਪਤੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਲੋਕਪ੍ਰਿਯ ਹੈਗੇ ਨੇ ਤੇ ਪੰਜਾਬ CM ਤੋਂ ਉਹਨਾਂ ਦੀ ਮੁਲਾਕਾਤ ਨੇ ਸਭ ਦਾ ਧਿਆਨ ਉਹਨਾਂ ਦੇ ਵੱਲ ਨੂੰ ਹੋਰ ਵੀ ਜ਼ਿਆਦਾ ਆਕਰਸ਼ਿਤ ਕਰ ਦਿੱਤਾ ਹੈ। ਦੱਸਦੀ ਕਿ CM Bhagwant Mann ਆਪਣੇ ਇਸ ਦੌਰੇ ਦੇ ਵਿੱਚ ਪੰਜਾਬ ਅਤੇ ਦਕਸ਼ਿਣ ਕੋਰੀਆ ਦੇ ਵਿਚਕਾਰ ਨਿਵੇਸ਼ ਵਧਾਉਣ ਦੇ ਉੱਤੇ ਧਿਆਨ ਦੇ ਰਹੇ ਨੇ। ਉੱਥੇ ਹੀ ਸਿਮਰਨ ਕੌਰ ਆਪਣੇ YouTube channel ਦੇ ਉੱਤੇ ਪੰਜਾਬੀ ਜੀਵਨ ਸ਼ੈਲੀ ਅਤੇ ਪੰਜਾਬੀ ਪਰਿਵਾਰ ਦੇ ਵਿੱਚ ਰਹਿਣ ਦੇ ਅਨੁਭਵ ਨੂੰ ਸਾਂਝਾ ਕਰਦੀ ਹੈ, ਜਿਸ ਤੋਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਬੜ੍ਹਾਵਾ ਮਿਲ ਰਿਹਾ ਹੈ। ਗੌਰਤਲਬ ਹੈ ਕਿ ਹਾਲ ਹੀ ਦੇ ਵਿੱਚ ਜਾਪਾਨ ਰੋਡ ਸ਼ੋਅ ਦੇ ਵਿੱਚ ਕਈ ਕੰਪਨੀਆਂ ਨੇ ਪੰਜਾਬ ਦੇ ਵਿੱਚ ਨਿਵੇਸ਼ ਦੇ ਵਿੱਚ ਰੁਚੀ ਦਿਖਾਈ ਸੀ। ਸਰਕਾਰ ਦੇ ਅਨੁਸਾਰ ਹੁਣ ਤੱਕ 1.4 ਲੱਖ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਸੁਨਿਸ਼ਚਿਤ ਕੀਤਾ ਜਾ ਚੁੱਕਿਆ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਰਾਜ ਨੂੰ ਵੈਸ਼ਵਿਕ ਉਦਯੋਗਾਂ ਦਾ ਪਸੰਦੀਦਾ ਸਥਾਨ ਬਣਾਉਣ ਦੇ ਲਈ ਸਰਕਾਰ ਸਥਿਰ ਨੀਤੀਆਂ ਅਤੇ ਤੇਜ਼ੀ ਤੋਂ ਫੈਸਲਿਆਂ ਦੇ ਉੱਤੇ ਜ਼ੋਰ ਦੇ ਰਹੀ ਹੈ।
ਪੰਜਾਬ ਦੀ ਨੂੰਹ ਰਾਣੀ Simran Kaur ਹੈ ਜੀ। ਵੈਸੇ ਤਾਂ ਮੇਰਾ ਨਾਮ ਇੰਜੀ ਕਿਮ ਆ, ਕੋਰੀਅਨ ਨਾਮ, ਪਰ ਮੈਂ ਅੱਜ Korean Punjaban ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਲ ਹੋ ਗਏ, 19 20 ਸਾਲ ਤੇ ਵਿਆਹ ਨੂੰ 18 ਸਾਲ।
ਕੋਰੀਆ ਦੇ ਵਿੱਚ CM ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਤੁਸੀਂ ਇੰਨੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ ਜੀ?
ਮੇਰਾ ਸੱਸ ਸਹੁਰੇ ਨੇ ਸਿਖਾਏ ਨੇ ਮੈਨੂੰ।
ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ, ਸਹੁਰਾ, ਘਰ ਵਾਲਾ ਸਾਰਾ ਪਤਾ ਹੈ।
ਘਰ ਵਾਲਾ ਸਭ ਪਤਾ ਜੀ ਇਹਨਾਂ ਨੂੰ।
ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਦਰਾਣੀ ਜਠਾਣੀ।
ਹਾਂਜੀ। ਹਾਂਜੀ।
ਅੱਛਾ, ਵੈਰੀ ਗੁੱਡ।
ਇਹ ਪਿਓਰ ਪੰਜਾਬੀ ਬੋਲਦੇ ਆ
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਜੀ।
ਜੀ, ਪਿਓਰ ਪੰਜਾਬੀ।
ਬਹੁਤ ਕਮ।
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ, YouTube 'ਚ ਚੜਾਉਂਦੀ ਹਾਂ ਜੀ, ਸਾਊਥ ਕੋਰੀਆ ਬਾਰੇ ਦਿਖਾਉਂਦੇ ਹਾਂ ਜੀ ਸਾਰਾ ਕੁਝ। ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। Thank you.
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਦੇ ਇਹਨਾਂ ਫੈਸਲਿਆਂ ਬਾਰੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by nature, only on India News Punjab digital.